ਇਹ ਸਸੀ ਗਾਲ ਜੀ ਇਹ ਸਸੀ ਗਾਲ ਜੀ ਹਾਂ ਬਾਜੀ ਅਸੀਂ ਹੈਗੇ ਗਵੈਦ ਜੀ ਠੀਕ ਹੈ ਜੀ ਸਾਡਾ ਏਜੰਟ ਹੈਗਾ ਗਗਨ ਚੱਬਿਆਲ ਸੈਣੀ ਜੀ ਗਗਨ ਐਂਟਰਪ੍ਰਾਈਜ਼ ਦੁਕਾਨ ਹੈ ਜੀ ਤੇ ਬਾਜੀ ਸਾਡਾ ਜਿਹੜਾ ਰਵਾਬ ਇੱਥੇ ਕਵੈਤੀ ਉਹ ਸਾਡੇ ਨਾਲ ਕਰਦਾ ਜੀ ਕੁੱਟ ਮਾਰ ਆਣ ਕੇ ਕਮਰੇਾਂ 'ਚ 18 ਘੰਟੇ ਕੰਮ ਕਰਦੇ ਆਂ 18 ਘੰਟੇ ਦੀ ਕੰਮ ਕਰਦੇ ਉਹ ਕਹਿੰਦਾ 18 ਨਹੀਂ ਤੁਸੀਂ 24 24 ਘੰਟੇ ਕਰੋ ਕੰਮ ਕਿ ਮੈਨੂੰ ਆਰਡਰ ਦਾ ਮਤਲਬ ਹੈ ਜੀ ਠੀਕ ਹੈ ਜੀ ਖੇ ਮਰੋ ਉਹ ਕਹਿੰਦਾ ਰੋਟੀ ਕਹਿੰਦੇ ਆਂ ਟਾਈਮ ਨਾਲ ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ ਤੋਂ ਬਾਹਰ ਕੱਢ ਕੇ ਤੁਹਾਡੇ ਤੇ ਮੈਂ ਕੇਸ ਕਰਨਾ ਜੀ ਠੀਕ ਆ ਭਾਜੀ ਤੇ ਭਾਜੀ ਅਸੀਂ ਆ ਗਏ ਇੱਥੇ ਫਸੇ ਹੋ ਬਹੁਤ ਕਸੂਤੇ ਜੀ ਠੀਕ ਆ ਜੀ ਨਾ ਦੀ ਕਿਤੇ ਜਾਣ ਜੋਗੇ ਨਾ ਕਿਤੇ ਜੀ ਦੁਆ ਕਰਨ ਜੋਗੇ ਠੀਕ ਆ ਜੀ ਇਹ ਕਹਿੰਦਾ 5-500 ਰੁਪਇਆ ਦਿਓ ਫੇ 500 ਕਿਹੜੀ ਦੇ ਦਿਓ ਤਾਂ ਇੰਡੀਆ ਜਾਓ ਵਾਪਸ ਹੁਣ 500 ਕਿੱਥੋਂ ਲਿਆਈਏ ਅਸੀਂ ਭਾਈ ਜੰਡਰ ਨੇ ਤਾਂ ਇੱਕ ਤਾਂ ਕਿਤੀ ਸਾਡੇ ਨਾਲ ਏਜੰਟ ਨੇ 2-2 ਲੱਖ ਰੁਪਇਆ ਲੈ ਕੇ ਅਸੀਂ ਤਾਂ ਇੱਥੇ ਤੱਪੜ ਰੂਲੇ ਪਏ ਸਾਡੇ ਆਪ ਸ਼ਕਲਾ ਦੇਖ ਲਓ ਸਾਡੀਆਂ ਸੁੱਕ ਗਈਆਂ ਹੀ ਆ ਕੇ ਬੁਰਾ ਹਾਲ ਹੋਇਆ ਸਾਡਾ ਇਹ ਲੀਡਰ ਦਿੱਤੀ ਸੀ ਏਜੰਟ ਨੂੰ ਠੀਕ ਹੈ ਜੀ ਹੁਣ ਉਹਨੇ ਆਪਣਾ ਉੱਥੇ ਕੰਮ ਕੀਤਾ ਹੈ کاروبار ਆਪਣਾ ਚਲਾਇ ਜਾਂਦਾ ਜੀ ਐਦਾ ਬੰਦੇ ਪਤਾ ਕੇ 2-2 ਲੱਖ ਰੁਪਏ ਲੈ ਜਾਂਦਾ 1.5 ਲੱਖ ਇੱਥੇ ਮੰਗੀ ਜਾਂਦੇ ਕਿੱਥੋਂ ਅਸੀਂ ਕਰਦੀ ਆ ਜੀ ਸਾਰੇ ਨਵੇਂ ਗਾਹ ਨਹੀਂ ਮਿਲੀ ਜੀ 5 ਮਹੀਨੇ ਹੋ ਗਏ ਸਾਨੂੰ ਆਇਆ ਨੂੰ ਇੱਥੇ ਸਾਨੂੰ ਇੱਕ ਪੰਜੀ ਨਹੀਂ ਦਿੱਤੀ ਇਹ ਨਹੀਂ ਬੋਲ ਜੀ ਰੋਟੀ ਪਾਣੀ ਦਾ ਖਰਚਾ ਦਿੰਦੇ ਆ ਜੀ ਬੱਸ ਕਹਿੰਦੇ ਠੀਕ ਆ ਕਹਿੰਦੇ ਇੰਨੀ ਕਿਥੋਂ ਮਾਰਦੀ 18 ਘੰਟੇ ਲਾ ਕੇ ਅਸੀਂ ਡਿਲੀਵਰੀ ਚ ਡਿਲੀਵਰੀ ਚ ਆਰਡਰ ਨਹੀਂ ਪੂਰੇ ਹੁੰਦੇ ਆ ਕੇ ਚਪੇੜਾ ਮਾਰਦਾ ਫਿਰ ਕੁੱਟਦਾ ਆ ਕੁੰਡੇ ਲਾ ਕੇ ਭਾਈ ਅੰਦਰ ਘੋੜਦਾ ਜੀ ਬੰਦੇ ਨੂੰ ਇੱਕ ਇਕੱਲੇ ਇਕੱਲੇ ਨਹੀਂ ਜਾਣੀ ਜੀ ਕੀ ਕਰੀਏ ਭਾਈ ਤੁਹਾਨੂੰ ਦੱਸੋ ਜੀ ਹੁਣ ਸ਼ੈਸ਼ਨ ਸਾਡੀ ਸੁਣੇ ਤੇ ਗगन ਜਿਹੜਾ ਏਜੰਟਾ ਚੱਬੇਵਾਲ ਤੋਂ ਖਾਲਸਾ ਕਾਲਜ ਦੇ ਨਾਲ ਤਾਂ ਉਹਦੀ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰਿਓ ਤੇ ਉਹਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਸ਼ੈਸ਼ਨ ਨੂੰ ਸਾਡੀ ਬੇਨਤੀ ਆ ਅਸੀਂ ਇੱਥੇ ਫਸਿਓ ਆ ਸਾਡੇ ਤੋਂ 18-18 ਘੰਟੇ ਕੰਮ ਲੈਂਦੇ ਆ ਤੇ ਉਹ ਪੂਰਾ ਨਹੀਂ ਹੁੰਦਾ 18 ਘੰਟੇ ਡਿਲੀਵਰੀ ਚ ਆਸੀਂ ਫੂਡ ਡਿਲੀਵਰੀ ਉਹਦੇ ਚਾ ਉਹ ਚ ਨਹੀਂ ਆਰਡਰ ਪੈਂਦੀ ਤਾਂ ਅਸੀਂ ਕੀ ਕਰੀਏ ਹੁਣ ਤੇ ਏਜੰਟ ਤਾਂ ਪੈਸੇ ਲੈ ਕੇ ਵੇਲਾ ਹੋ ਗਿਆ ਹਲ ਤਾਇਰ ਹੈ ਜੀ ਕੰਪਨੀ ਦਾ ਠੀਕ ਹੈ ਜੀ ਨਾ ਕੋਈ ਚ ਆਇਓ ਤੇ ਨਾ ਕੋਈ ਫਸਿਓ ਜੀ ਇਦਾਂ ਦੇ ਏਜੰਟਾਂ ਕੋ ਅੱਥੇ ਇਹ ਸਲਾਹ ਦਿੰਨੇ ਆ ਜੀ ਸਾਰੇ ਇਹ ਸਲਾਹ ਦਿੰਨੇ ਨਵੇਂ ਮੁੰਡੇ ਨਾ ਆਇਓ ਕੋਈ ਵੀ ਸਾਰੇ ਫਰੈਸ਼ਰ ਹੀ ਆ ਨਵੇਂ ਮੁੰਡੇ ਚੱਕਦੇ ਆ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ ਇਸ ਕਰਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰਿਆਂ ਨੂੰ ਕਿ ਸੈਸ਼ਨ ਗगन ਤੇ ਕਾਰਵਾਈ ਕੀਤੀ ਜਾਵੇ ਜਿਹੜਾ ਚੱਬੇਆੜ ਤੋਂ ਆ ਏਜੰਟ ਆ ਹੋ ਗगन ਸੈਣੀ ਖਾਲਸਾ ਕਾਲਜ ਦੇ ਨਾਲ ਉਹਦੀ ਸ਼ਾਪ ਆ ਉਹਦਾ ਦਫ਼ਤਰ ਆ ਆਈ ਥਿੰਕ ਉਹਦੇ ਤੋਂ ਲਾਇਸੈਂਸ ਵੀ ਨਹੀਂ ਹੈਗਾ ਸਾਡੀ ਸੁਣਦਾ ਨਹੀਂ ਕੰਦਾ ਮਰੋ ਪਿੱਟੋ ਜੋ ਮਰਜੀ ਕਰੋ ਮੈਨੂੰ ਨਹੀਂ ਲੋੜ ਜੋ ਤੁਸੀਂ ਪੈਸੇ ਦਿੱਤੇ ਆ ਸੰ ਤੁਹਾਨੂੰ ਭੇਜਤਾ ਆ ਤੇ ਸੈਸ਼ਨ ਸਾਡੇ ਦੇ ਕਾਰਵਾਈ ਇਹਨਾਂ ਤੇ ਕਰੀ ਜਾਵੇ ਸਾਡੀ ਸੈਸ਼ਨ ਸਾਡੀ ਸੁਣਾਈ ਕਰੇ ਸੁਣਾਈ ਕਰਕੇ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ ਹੱਥ ਜੋੜ ਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰੇ ਤਿੰਨਾਂ ਦੀ ਬਾਕੀ ਸਾਡੇ ਮੁੰਡੇ ਸੁੱਤੇ ਹੋ ਆ ਥੱਕ ਕੇ ਆਏ ਹੋ ਆ 14 14 ਘੰਟੇ ਲਾ ਕੇ ਤੇ ਸਾਡੀ ਬੇਨਤੀ ਆ ਸੈਸ਼ਨ ਨੂੰ ਤੇ ਗਗਨ ਤੇ ਕਾਰਵਾਈ ਕੀਤੀ ਜਾਵੇ ਸਤਿ ਸ੍ਰੀ ਅਕਾਲ